ਜਿੱਤੀ ਆਮ ਆਦਮੀ ਪਾਰਟੀ ਹੈ, ਖੁਸ਼ ਕਾਂਗਰਸੀ ਹੋਈ ਜਾਂਦੇ। ਤੇ ਕੌਣ ਖੁਸ਼ ਹੁੰਦੇ ਆ? ਜਿਹੜੇ ਇਸ ਗੱਲ ਦੇ ਉੱਤੇ ਖੁਸ਼ ਹੁੰਦੇ ਵੀ ਆਸ਼ੂ ਹਾਰ ਗਿਆ। ਤੁਸੀਂ ਇਹ ਮਤ ਭੁੱਲੋ ਕਿ ਆਸ਼ੂ ਹੁਣ ਹਾਰ ਗਿਆ, ਤੇ ਜੇ ਆਹੀ ਤੁਹਾਡੀ ਹਾਲਤ ਰਹੀ ਤੇ 27 ਤੁਹਾਡਾ ਬਣਨਾ ਕੱਖ ਨਹੀਂ, ਖਾਲੀ ਥਾਂ ਕੋਈ ਹੋਰ ਭਰ ਦਿੰਦਾ। ਇਹਦੇ ਨਾਲ ਤੁਸੀਂ ਦੇਖੋ ਕਿ ਜੇ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਦੋ ਲੋਕ ਖੜੇ ਹੈ, ਭਾਰਤੀ ਜਨਤਾ ਪਾਰਟੀ ਵਾਲੇ ਔਰ ਅਕਾਲੀ ਦਲ ਵਾਲੇ, ਉਹਨਾਂ ਦੋਨਾਂ ਦੀ ਤੁਸੀਂ ਵੋਟ ਪਰਸੈਂਟੇਜ ਮਿਲਾ ਕੇ ਦੇਖੋ, ਦੂਜੇ ਨੰਬਰ ਤੇ ਆਉਂਦੇ ਆ। ਤੇ ਕੱਲ ਨੂੰ ਜੇ ਉਹ ਇਕੱਠੇ ਹੋ ਗਏ ਤੇ ਫਿਰ ਇੱਥੇ ਕਾਂਗਰਸ ਨੂੰ ਕਿਹਨੇ ਪੁੱਛਣਾ? ਮੈਨੂੰ ਤਾਂ ਇਹ ਲੱਗਦਾ ਕਿ ਜੇ ਆਹੀ ਹਾਲਤ ਰਹੀ ਤੇ ਇਹ ਨਾ ਹੋ ਜੇ ਕਿ ਪੰਜਾਬ ਦੇ ਅੱਕੇ ਹੋਏ ਲੋਕ ਵੀ ਅਕਾਲੀਆਂ ਨੇ ਤਾਂ ਯਾਰ ਸਰਕਾਰ ਬਣਾਉਣੀ ਨਹੀਂ, ਇਹ ਤਾਂ ਗਏ ਆਏ। ਦੂਜੇ ਪਾਸੇ ਵੀ ਇਹਨਾਂ ਦੇ ਕਾਂਗਰਸ ਤੇ ਵੀ ਕੀ ਵਿਸ਼ਵਾਸ ਕਰੀਏ, ਕਿਤੇ ਭਾਰਤੀ ਜਨਤਾ ਪਾਰਟੀ ਵਾਲੇ ਪਾਸੇ ਨੂੰ ਨਾ ਤੋਰ ਦੇਣ। ਖਤਰਾ ਇਹ ਵੀ ਬਰਕਰਾਰ ਹੈ। ਪਰ ਸਵਾਲ ਇਹਦੇ ਵਾਸਤੇ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਪ੍ਰਤੀ ਆਪਦਾ ਨਜ਼ਰੀਆ ਤਬਦੀਲ ਕਰਨਾ ਪੈਣਾ, ਜਿਹੜਾ ਜਾਖੜ ਨੇ ਵੀ ਕਿਹਾ ਸੀ ਪੰਜਾਬ ਦੀ ਕਿਸਾਨੀ ਬਾਰੇ, ਪੰਜਾਬ ਦੇ ਸਿੱਖ ਮਸਲੇ ਜਿਹੜੇ ਉਹਨਾਂ ਬਾਰੇ, ਜਿੰਨੀ ਦੇਰ ਉਹਨਾਂ ਨੂੰ ਹੱਲ ਨਹੀਂ ਕਰਾਉਂਦੇ ਉਨੀ ਦੇਰ ਤੱਕ ਸਿੱਖਾਂ ਦੀ।
ਤੁਹਾਨੂੰ ਲੱਗਦਾ ਕਿ ਜਿਹੜਾ ਇਹ ਨਤੀਜੇ ਆਏ ਨੇ, ਇਹਨਾਂ ਨਤੀਜਿਆਂ ਨੇ ਕਿਤੇ ਨਾ ਕਿਤੇ ਗੱਠਜੋੜ ਦਾ ਰਾਹ ਪੱਧਰਾ ਕਰਤਾ ਜਾਂ ਲੀਡਰ ਉਧਰ ਵੱਲ ਦੇਖਣ ਲੱਗੇ ਨੇ, ਲੱਗਦਾ ਕੁਝ ਐਸਾ ਹੋਇਆ?
ਘੱਟੋ ਘੱਟ ਦੋਨੇ ਤਰ੍ਹਾਂ ਸੋਚਣ ਜ਼ਰੂਰ ਲੱਗ ਪਿਆ ਵੀ ਜੇ ਇਕੱਠੇ ਹੋਵਾਂਗੇ ਤਾਂ ਬਣਾ ਲਾਂਗੇ, ਨਹੀਂ ਨਹੀਂ। ਔਰ ਇਹ ਗੱਲ ਵੀ ਹੈ ਕਿ ਕੁਝ ਬੰਦਿਆਂ ਨੇ ਇਸ ਗੱਲ ਦੇ ਉੱਤੇ ਕਿ ਜੀ ਅਕਾਲੀ ਦਲ ਹਾਰ ਗਿਆ, ਉਹਨਾਂ ਨੇ ਟਿੱਪਣੀਆਂ ਵੀ ਕੀਤੀਆਂ ਜਿਹੜੇ ਵਿਰੋਧ ਵਾਲੇ ਅਕਾਲੀ ਦਲ ਵਾਲੇ, ਸੁਧਾਰਵਾਦੀ ਲਹਿਰ ਵਾਲੇ ਹੈ, ਲੇਕਿਨ ਜ਼ਿਆਦਾਤਰ ਲੋਕ ਜਿਹੜੇ ਚੁੱਪ ਹੈ। ਤੁਸੀਂ ਦੇਖੋ ਕਿ ਜਿਹੜੀ ਕਮੇਟੀ ਹੈ, ਉਸ ਕਮੇਟੀ ਦੇ ਵਿੱਚੋਂ ਬਹੁਤੇ ਨਹੀਂ ਲੋਕ ਬੋਲੇ। ਉਹ ਵੀ ਇਹ ਮਹਿਸੂਸ ਕਰਦੇ ਕਿਉਂਕਿ ਜਦੋਂ ਅਕਾਲੀ ਦਲ ਦਾ ਨੁਕਸਾਨ ਹੁੰਦਾ ਨਾ, ਕਿ ਅਕਾਲੀ ਦਲ ਤਾਂ ਅਕਾਲੀ ਦਲ ਹੀ ਰਹਿਣਾ, ਅੱਜ ਸੁਖਬੀਰ ਲੀਡਰ ਆ, ਕੱਲ੍ਹ ਨੂੰ ਕੋਈ ਹੋਰ ਬਣ ਸਕਦਾ। ਉਹ ਜਦੋਂ ਉਹ ਦੇਖਦੇ ਨਾ ਲੋਕ ਯਾਰ ਵੀ ਯਾਰ ਵੱਡਾ ਨੁਕਸਾਨ ਹੋਊਗਾ, ਤਾਂ ਉਸ ਕਰਕੇ ਉਹ ਥੋੜਾ ਬਹੁਤਾ ਜਿਹੜਾ ਹੈਗਾ ਸੋਚ ਰਹੇ ਆ ਵੀ ਹਾਂ ਸਾਨੂੰ ਵੀ ਇਕੱਠਿਆਂ ਹੋਣਾ ਚਾਹੀਦਾ।